ਭਾਈ, ਤੇਰਾ ਬਾਪੂ ਨਾ ਤੇਰਾ ਰਿਸ਼ਤਾ ਤੈਅ ਕਰਿਆ ਆ। ਘਰ ਬਾਰ ਬਾਹਲਾ ਹੀ ਵਧੀਆ ਵਾ, ਮੁੰਡਾ ਵੀ ਦੱਸਦੇ ਨੇ ਅੱਠਵੀਂ ਪੜ੍ਹਿਆ ਹੈ, ਪਰ ਜ਼ਮੀਨ ਜਾਇਦਾਦ ਚੰਗੀ ਆ।
ਮਾਂ, ਮੈਨੂੰ ਬਿਨਾਂ ਪੁੱਛੇ ਹੀ?
ਆਪਣੇ ਘਰ ਦੇ ਵਿੱਚ ਪੁੱਤ ਇਹ ਫੈਸ਼ਨ ਹੈ ਨਹੀਂ, ਤੇਰੀ ਭੂਆ ਦਾ ਵੀ ਏਕਣੀ ਹੋਇਆ ਸੀ ਤੇ ਮੇਰਾ ਵੀ ਐਂ ਹੋਇਆ ਸੀ। ਆਪਣੇ ਘਰ ਦੇ ਵਿੱਚ ਕੋਈ ਨਹੀਂ ਪੁੱਛਦਾ ਹੈਗਾ ਰਿਸ਼ਤੇ ਕਰਨ ਵੇਲੇ। ਤੇਰੀ ਵੱਡੀ ਭੈਣ ਦਾ ਵੀ ਐਂ ਹੋਇਆ। ਦੇਖ, ਜਿੱਥੇ ਤੇਰਾ ਬਾਪੂ ਹਾਂ ਕਹੇ ਆਉਂਦਾ, ਇਸ ਘਰ ਦੀਆਂ ਕੁੜੀਆਂ ਨੂੰ ਉੱਥੇ ਹੀ ਵਿਆਹ ਕਰਵਾਉਣਾ ਪੈਂਦਾ।
ਪਰ ਮੈਂ ਤਾਂ ਅੱਗੇ ਪੜ੍ਹਨਾ ਚਾਹੁੰਦੀ ਹਾਂ ਹਜੇ ਹੋਰ।
ਦੇਖ ਪੁੱਤ, ਇਹ ਫੈਸਲਾ ਹੁਣ ਤੇਰੇ ਬਾਪੂ ਦੇ ਹੱਥ 'ਚ ਆ। ਬਾਕੀ ਜਿੱਥੇ ਹਾਂ ਕਰੇ ਆਉਂਦੀ, ਹੁਣ ਤੇਰੇ ਬਾਪੂ ਨੇ ਪਿੱਛੇ ਤਾਂ ਹਟਣਾ ਨਹੀਂ ਗਾ। ਬਾਕੀ ਤੈਨੂੰ ਉੱਥੇ ਹੀ ਹੁਣ ਸਾਰੀ ਜ਼ਿੰਦਗੀ, ਦੇਖ ਪੁੱਤ, ਉਹਨਾਂ ਦੀ ਨੂੰਹ ਬਣ ਕੇ ਤੈਨੂੰ ਰਹਿਣਾ ਪੈਣਾ ਉਸ ਘਰ ਦੇ ਵਿੱਚ। ਇੱਜ਼ਤ ਮਾਣ ਨਾਲ, ਸਾਡੀ ਕਿਤੇ ਬੇਇੱਜ਼ਤੀ ਨਾ ਕਰਵਾ ਦੀ।
ਮੈਂ ਹਜੇ ਹੋਰ ਕੁਝ ਕਰਨਾ ਸੀ ਪੜ੍ਹ ਕੇ।
ਬਸ ਪੁੱਤ, ਹੁਣ ਤੈਨੂੰ ਪੜ੍ਹਨੋਂ ਹਟਣਾ ਪੈਣਾ ਵਾ।